ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਲੋਕਾਂ ਨਾਲ ਕੀਤੀ ਗੱਲਬਾਤ। ਸਵੱਛ ਭਾਰਤ ਮਿਸ਼ਨ ਨੇ ਕੱਲ੍ਹ ਆਪਣੇ ਦਸ ਸਾਲ ਪੂਰੇ ਕੀਤੇ ਨੇ। ਸਵੱਛਤਾ ਹੀ ਸੇਵਾ ਪੰਦਰਵਾੜੇ ਦੇ ਸਿਰਫ ਪੰਦਰਾਂ ਦਿਨਾਂ ਵਿੱਚ ਦੇਸ਼ ਭਰ ਵਿੱਚ ਕੋਈ ਸਤਾਈ ਲੱਖ ਤੋਂ ਵੱਧ ਪ੍ਰੋਗਰਾਮ ਕੀਤੇ ਗਏ, ਜਿਸ ਵਿੱਚ ਅਠਾਈ ਕਰੋੜ ਤੋਂ ਵੱਧ ਲੋਕਾਂ ਨੇ ਹਿੱਸਾ ਲਿਆ। ਇਸ ਮੌਕੇ punjab ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵੀ ਇਸ ਮੁਹਿੰਮ ਤਹਿਤ ਲੋਕਾਂ ਨੇ ਵੱਖੋ-ਵੱਖ ਗਤੀਵਿਧੀਆਂ ਕਰਕੇ ਆਪਣਾ ਬਣਦਾ ਯੋਗਦਾਨ ਪਾਇਆ। ਸਵੱਛਤਾ ਹੀ ਸੇਵਾ ਮੁਹਿੰਮ ਨੂੰ ਲੈ ਕੇ ਵੱਖ-ਵੱਖ ਜ਼ਿਲ੍ਹਿਆਂ ਤੋਂ ਅਧਿਕਾਰੀਆਂ ਤੇ ਲੋਕਾਂ ਨੇ ਜਾਣਕਾਰੀ ਦਿੱਤੀ।
ਬਲਵੀਰ ਸਿੰਘ ਢਾਕਾ ਹੈ, ਸੁਪਰਡੈਂਟ ਸੈਨੀਟੇਸ਼ਨ ਨਗਰ ਕੌਂਸਲ ਖਰੜ ਤੋਂ ਹਾਂ। ਮੈਂ ਪਬਲਿਕ ਨੂੰ ਜਾਗਰੂਕ ਇਹੀ ਕਰ ਰਿਹਾ ਵੀ ਸ਼ਹਿਰ ਨੂੰ ਸਾਫ਼ ਸੁਥਰਾ ਰੱਖੀਏ, ਸ਼ਹਿਰ ਸਾਫ਼ ਸੁਥਰਾ ਹੋਏਗਾ, ਬਿਮਾਰੀਆਂ ਤੋਂ ਬਚਾਂਗੇ। ਇਸ ਵਾਸਤੇ ਸਮੇਂ ਸਮੇਂ ਸਿਰ ਨਗਰ ਕੌਂਸਲ ਸਫਾਈ ਅਭਿਆਨ ਚਲਾ ਰਹੀ ਹੈ, ਕੂੜੇ ਬਾਰੇ ਜਾਗਰੂਕ ਕਰ ਰਹੀ ਹੈ। ਉਸ ਵਾਸਤੇ ਲੋਕਾਂ ਨੂੰ ਜਿਹੜਾ ਹੈ ਇਹ ਸਾਥ ਬਹੁਤ ਹੀ ਹੈ ਤੇ ਜੇ ਪਬਲਿਕ ਦਾ ਸਾਥ ਹੋਏਗਾ ਤਾਂ ਜਿਹੜਾ ਸ਼ਹਿਰ ਸਾਫ਼ ਸੁਥਰਾ ਹੋਏਗਾ। chandigarh ਦੇ ਨੇੜੇ ਹੋਣ ਕਰਕੇ ਇੱਥੇ ਦਾ ਅਰੇ ਸਾਰੇ punjab ਦੇ ਲੋਕਾਂ ਦੀ ਆਵਾਜਾਈ ਹੁੰਦੀ ਹੈ। ਬਚਾਉਣ ਵਾਸਤੇ ਕੈਂਪ ਲਾਏ ਹੈ ਸੀ, ਉਸ ਤੋਂ ਬਾਅਦ ਸਫਾਈ ਵਿਵਸਥਾ ਵਾਸਤੇ ਕੈਂਪ ਲਗਾਏ ਸੀ। EMPLOYEE ਜਿਹੜੇ ਹੈ, ਜਿਹੜੇ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਨੂੰ ਨਾਲ ਲੈ ਕੇ ਪਬਲਿਕ ਨੂੰ ਜਾਗਰੂਕ ਕੀਤਾ ਹੈ। ਪੋਲੀਥੀਨ ਮੁਕਤ ਜਿਹੜਾ ਸ਼ਹਿਰ ਵਾਸਤੇ ਅਸੀਂ ਲੋਕਾਂ ਨੂੰ ਅਪੀਲ ਕੀਤੀ ਹੈ, ਪੋਲੀਥੀਨ ਦੀ ਘੱਟੋ ਘੱਟ ਯੂਜ਼ ਕੀਤਾ ਜਾਵੇ। ਜਿਹੜੇ ਕਈ ਲੋਕਾਂ ਨੇ ਜਿਹੜਾ ਨੇ ਪੋਲੀਥੀਨ ਰੱਖੇ ਹੋਏ ਸੀ, ਨਗਰ ਕੌਂਸਲ ਵੱਲੋਂ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ, ਚਲਾਨ ਵੀ ਕੀਤੇ ਗਏ ਹਨ। EMPLOYEE ਸੀ ਉਹਨਾਂ ਦਾ ਮੈਡੀਕਲ ਚੈੱਕਅਪ ਵੀ ਕਰਾਇਆ ਗਿਆ ਸਭੀ ਦਾ। ਖਾਦ ਬਣਾਉਣ ਦਾ ਸਾਡੇ ਨਗਰ ਕੌਂਸਲ ਖਰੜ ਵਿੱਚ ਇੱਕ ਪ੍ਰੋਜੈਕਟ ਹੈ ਜਿਹੜਾ ਤਿੰਨ ਸਾਲਾਂ ਤੋਂ ਬਹੁਤ ਜਿਹੜਾ ਹੈ ਤਸੱਲੀ ਬਖਸ਼ ਕੰਮ ਚੱਲ ਰਿਹਾ, ਜਿਹਦੇ ਨਾਲ ਅਸੀਂ ਕੂੜੇ ਤੋਂ ਖਾਦ ਬਣਾ ਕੇ ਤੇ ਇੱਕ ਜਾਗਰੂਕਤਾ ਵਾਸਤੇ ਵੀ ਦੇਖਣ ਵਾਸਤੇ ਬਹੁਤ ਅੱਛੀ ਚੀਜ਼ ਹੈਗੀ ਹੈ।
ਸੁਨੀਲ ਗਰਗ, ਉਪ ਮੰਡਲ ਇੰਜੀਨੀਅਰ, ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ, ਜ਼ਿਲ੍ਹਾ ਮੋਗਾ। ਸਵੱਛ ਭਾਰਤ ਮਿਸ਼ਨ, ਜਲ ਸਪਲਾਈ ਤੇ ਸੈਨੀਟੇਸ਼ਨ ਵਿਭਾਗ, ਪੰਚਾਇਤੀ ਰਾਜ ਵਿਭਾਗ, ਸਕੂਲ ਸਿੱਖਿਆ ਵਿਭਾਗ, ਐਨ ਜੀ ਓਜ਼ ਅਤੇ ਪਿੰਡ ਦੇ ਯੂਥ ਕਲੱਬ ਅਤੇ ਪਿੰਡ ਵਾਸੀਆਂ ਵੱਲੋਂ ਸਾਫ਼ ਸਫਾਈ ਸੰਬੰਧੀ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਹਨ। ਇਸ ਮੁਹਿੰਮ ਦੌਰਾਨ ਸਕੂਲਾਂ ਵਿੱਚ ਸਵੱਛਤਾ ਰੈਲੀਆਂ, ਕੈਂਪ ਲਗਾ ਕੇ ਬੱਚਿਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਇੱਕ ਰੁੱਖ ਮਾਂ ਦੇ ਨਾਮ ਮੁਹਿੰਮ ਤਹਿਤ ਠੋਸ ਤੇ ਤਰਲ ਰਹਿੰਦ ਖੂੰਹਦ ਪ੍ਰਬੰਧਨ ਸਾਈਟਾਂ, ਵਾਟਰ ਵਰਕਸ ਤੇ ਪੌਦੇ ਲਗਾਉਣ ਦੀ ਮੁਹਿੰਮ ਚਲਾਈ ਜਾ ਰਹੀ ਹੈ। ਵੇਸਟ ਤੋਂ ਆਰਟ ਆਈਟਮਾਂ ਦੀ ਪ੍ਰਦਰਸ਼ਨੀ ਅਤੇ ਵੱਖ-ਵੱਖ ਸਮਾਜ ਭਲਾਈ ਸਕੀਮਾਂ ਅਧੀਨ ਸਫਾਈ ਕਰਮਚਾਰੀਆਂ ਅਤੇ ਸਫਾਈ ਮਿੱਤਰਾਂ ਲਈ ਸੁਰੱਖਿਆ ਸ਼ਿਵਰ ਲਗਾਏ ਜਾ ਰਹੇ ਹਨ। ਅਸੀਂ ਇਸ ਮੁਹਿੰਮ ਲਈ ਸਰਕਾਰ ਦਾ ਧੰਨਵਾਦ ਕਰਦੇ ਹਾਂ।
ਜਸਬੀਰ ਸਿੰਘ ਜੱਸੀ, ਜ਼ਿਲ੍ਹਾ ਗਾਈਡੈਂਸ ਕਾਉਂਸਲਰ, ਸਿੱਖਿਆ ਵਿਭਾਗ ਫਰੀਦਕੋਟ। ਸਵੱਛ ਭਾਰਤ ਅਭਿਆਨ ਸਾਡੇ ਦੇਸ਼ ਦੇ ਲਈ ਵਰਦਾਨ ਸਾਬਤ ਹੋ ਰਿਹਾ ਹੈ। ਇਸ ਦੇ ਤਹਿਤ ਸਾਡਾ ਆਲਾ ਦੁਆਲਾ, ਸਾਡੀ ਕਰਮ ਭੂਮੀ ਅਤੇ ਸਾਡਾ ਦੇਸ਼ ਸੁੰਦਰ ਹੋਣ ਵੱਲ ਨਿਰੰਤਰ ਵੱਡੇ ਕਦਮ ਪੱਟ ਰਿਹਾ ਹੈ। ਮੈਂ ਆਪ ਸਭ ਨੂੰ ਬੇਨਤੀ ਕਰਦਾ ਹਾਂ ਕਿ ਸਾਡੇ ਆਪਣੇ ਦੇਸ਼ ਨੂੰ ਸੁੰਦਰ ਬਣਾਉਣ ਦਾ ਇੱਕ ਸਾਨੂੰ ਸੁਨਹਿਰੀ ਮੌਕਾ ਮਿਲਿਆ ਹੈ। ਆਓ ਇਸ ਅਭਿਆਨ ਦਾ ਹਿੱਸਾ ਬਣੀਏ ਤੇ ਆਪਣਾ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਯੋਗਦਾਨ ਪਾਈਏ, ਕਿਉਂਕਿ ਕਹਾਵਤ ਹੈ, ਦੀਵਾ ਦੀਵਾ ਬਾਲੀਏ ਦੀਵਾਲੀ ਬਣ ਜਾਂਦੀ ਹੈ। ਸਾਡੇ ਛੋਟੇ ਛੋਟੇ ਯਤਨਾਂ ਦੇ ਨਾਲ ਇਹ ਭਾਰਤ ਇੰਨਾ ਸੁੰਦਰ ਸਵੱਛ ਬਣ ਜਾਵੇਗਾ ਜਿਸ ਤੇ ਅਸੀਂ ਮਾਣ ਕਰਾਂਗੇ। ਅਸੀਂ ਆਪਣੇ ਵਿਦਿਆਰਥੀ ਵਰਗ ਨੂੰ, ਅਧਿਆਪਕ ਵਰਗ ਨੂੰ ਨਾਲ ਲੈ ਕੇ ਚੱਲ ਰਹੇ ਹਾਂ ਤੇ ਨਿਰੰਤਰ ਕੋਸ਼ਿਸ਼ ਕਰ ਰਹੇ ਹਾਂ ਕਿ ਜਿੱਥੇ ਸਕੂਲਾਂ ਨੂੰ, ਵਿਦਿਆਰਥੀਆਂ ਦੇ ਘਰਾਂ ਨੂੰ ਸੁੰਦਰ।
ਦੇਸ਼ ਭਰ ਵਿੱਚ ਪਹਿਲੀ ਤੋਂ ਤੀਹ ਸਤੰਬਰ ਤੱਕ ਰਾਸ਼ਟਰੀ ਪੋਸ਼ਣ ਮਹੀਨਾ ਮਨਾਇਆ ਗਿਆ। ਪੰਜਾਬ ਭਰ ਵਿੱਚ ਪੋਸ਼ਣ ਮਹੀਨੇ ਤਹਿਤ ਹੀ ਲੋਕਾਂ ਨੂੰ ਬੂਟੇ ਲਾਉਣ ਬਾਰੇ ਵੀ ਜਾਗਰੂਕ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਸਿਹਤ ਅਧਿਕਾਰੀਆਂ ਨੇ ਕੀਤੇ ਪ੍ਰੋਗਰਾਮ ਬਾਰੇ ਜਾਣਕਾਰੀ ਦਿੱਤੀ।
ਡਾਕਟਰ ਰਾਧਿਕਾ ਮੋਗਾ ਵਿੱਚ ਸਾਈਕੈਟਰੀ ਦਾ ਡਿਪਾਰਟਮੈਂਟ ਸੰਭਾਲ। ਗਰਭਵਤੀ ਮਹਿਲਾਵਾਂ, ਬੱਚਿਆਂ ਅਤੇ ਕਿਸ਼ੋਰ ਅਵਸਥਾ ਵਾਲੀਆਂ ਲੜਕੀਆਂ ਵਾਸਤੇ ਸੰਪੂਰਨ ਪੋਸ਼ਣ ਸੰਬੰਧੀ ਜਾਗਰੂਕਤਾ ਲਈ ਆਰੰਭੀ ਪ੍ਰਧਾਨ ਮੰਤਰੀ ਵੱਲੋਂ ਵਿਆਪਕ ਯੋਜਨਾ ਸਦਕਾ punjab ਵਿੱਚ ਵੱਡੇ ਪੱਧਰ ਤੇ ਮੁਹਿੰਮ ਚਲਾਈ ਗਈ ਹੈ। ਖੁਰਾਕ ਵਿੱਚ ਵਿਭਿੰਨਤਾਵਾਂ ਅਤੇ ਖਾਣ ਪੀਣ ਮੌਕੇ ਲੋੜੀਂਦੀਆਂ ਸਾਵਧਾਨੀਆਂ ਇਸ ਮੁਹਿੰਮ ਦਾ ਅੰਗ ਬਣਾਈਆਂ ਗਈਆਂ ਹਨ। ਸਥਾਨਕ ਤੌਰ ਤੇ ਉਪਲਬਧ ਪੌਸ਼ਟਿਕ ਭੋਜਨਾਂ ਬਾਰੇ ਆਮ ਲੋਕਾਂ ਨੂੰ ਸਿੱਖਿਅਤ ਕੀਤਾ ਗਿਆ ਹੈ। ਘਰਾਂ ਵਿੱਚ ਹੀ ਘਰੇਲੂ ਬਗੀਚੀਆਂ ਤਿਆਰ ਕਰਵਾਈਆਂ ਗਈਆਂ ਤਾਂ ਕਿ ਹਰ ਗ੍ਰਹਿਣੀ ਵੀ ਸਮੁੱਚੇ ਪਰਿਵਾਰ ਨੂੰ ਪੌਸ਼ਟਿਕ ਆਧਾਰ ਦੇ ਸਕੇ। ਮੇਰੀ ਸਾਈਕੈਟਰੀ ਓਪੀਡੀ ਵਿੱਚ ਬਹੁਤ ਸਾਰੀਆਂ ਪ੍ਰੈਗਨੈਂਟ ਔਰਤਾਂ ਰੈਗੂਲਰ ਸਾਈਕੋਥੈਰੇਪੀ, ਕਾਉਂਸਲਿੰਗ ਅਤੇ ਟ੍ਰੀਟਮੈਂਟ ਲਈ ਆਉਂਦੀਆਂ ਹਨ ਅਤੇ ਇਹ ਜੋ ਪੋਸ਼ਣ ਮਾਹ ਸਰਕਾਰ ਵੱਲੋਂ ਚਲਾਇਆ ਗਿਆ ਹੈ, ਇਸ ਵਿੱਚ ਚੰਗੀ ਖੁਰਾਕ ਦੇ ਨਾਲ ਔਰਤਾਂ ਦੀ ਸਿਹਤ ਦੇ ਨਾਲ ਨਾਲ ਬੱਚੇ ਦੀ ਸਿਹਤ ਵੀ ਚੰਗੀ ਅਤੇ ਤੰਦਰੁਸਤ ਹੋਵੇਗੀ। ਆਓ ਆਪਾਂ ਜੱਚੇ ਬੱਚੇ ਨੂੰ ਹੈਲਦੀ ਨਿਊਟ੍ਰੀਸ਼ਨ ਨਾਲ ਫਿਜ਼ੀਕਲੀ ਤੇ ਮੈਂਟਲੀ ਵੀ ਹੈਲਦੀ ਬਣਾਈਏ। ਸਹੀ ਪੋਸ਼ਣ ਤੇ ਦੇਸ਼ ਰੋਸ਼ਨ ਦੇ ਨਾਅਰੇ ਸਦਕਾ ਦੇਸ਼ ਵਾਸੀਆਂ ਵਿੱਚ ਕੁਪੋਸ਼ਣ ਤੋਂ ਪ੍ਰਭਾਵਿਤ ਬੱਚਿਆਂ ਦੀ ਗਿਣਤੀ ਅੱਧੀ ਰਹਿ ਗਈ ਹੈ ਅਤੇ ਇਹ ਮੁਹਿੰਮ ਪੂਰੀ ਤਰ੍ਹਾਂ ਸਫਲ ਹੈ।
ਮੇਰਾ ਨਾਮ ਰੇਨੂ ਬਾਲਾ, ਮੈਂ ਪਿੰਡ ਬਹਿਲੋਲਪੁਰ, ਆਸ਼ਾ ਵਰਕਰ, ਜ਼ਿਲ੍ਹਾ ਮੋਹਾਲੀ। ਪ੍ਰੈਗਨੈਂਟ ਲੇਡੀ ਔਰ ਬੱਚੇ ਹੈ, ਇਹਨਾਂ ਨੂੰ ਅਸੀਂ ਡਿਸਪੈਂਸਰੀ ਬੁਲਾਉਂਦੇ ਆ, ਉਹਨਾਂ ਦਾ ਪ੍ਰੈਗਨੈਂਟ ਲੇਡੀ ਦਾ ਚੈੱਕਅਪ ਕਰਦੇ ਆ। ਉਹਨਾਂ 'ਚ ਜਿਹੜੀ ਕੋਈ ਖੂਨ ਦੀ ਕਮੀ ਹੁੰਦੀ ਆ, ਉਹਨਾਂ ਨੂੰ ਆਇਰਨ ਕੈਲਸ਼ੀਅਮ ਦਿੰਦੇ ਆ, ਬੱਚਿਆਂ ਨੂੰ ਦਿੰਦੇ ਆ, ਆਇਰਨ ਵੰਡਦੇ ਆ ਅਸੀਂ ਉਹਨਾਂ ਨੂੰ, ਮਤਲਬ ਕਿ ਖਾਣ ਪੀਣ ਦੇ ਬਾਰੇ ਡਾਕਟਰ ਸਾਹਿਬ ਸਾਰਾ ਕੁਝ ਦੱਸਦੇ ਆ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸ਼ੁਰੂ ਕੀਤੀ ਗਈ ਬੂਟੇ ਲਾਉਣ ਦੀ ਮੁਹਿੰਮ ਏਕ ਪੇੜ ਮਾਂ ਕੇ ਨਾਮ ਤਹਿਤ ਸਮਾਜ ਸੇਵੀ ਸੰਸਥਾਵਾਂ, ਵਾਤਾਵਰਣ ਪ੍ਰੇਮੀ ਤੇ ਆਮ ਲੋਕ ਬੇਹੱਦ ਉਤਸ਼ਾਹਤ ਨੇ ਅਤੇ ਵੱਖ-ਵੱਖ ਕਿਸਮ ਦੇ ਬੂਟੇ ਵੀ ਲਾ ਰਹੇ ਨੇ। ਬੂਟੇ ਲਾਉਣ ਬਾਰੇ ਚੱਲ ਰਹੀਆਂ ਗਤੀਵਿਧੀਆਂ ਬਾਰੇ ਜਾਣਕਾਰੀ ਦਿੰਦਿਆਂ ਲੋਕਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ।
ਸਨੀਰੁੱਧ ਸਿੰਘ, ਫਰੀਦਕੋਟ ਦਾ ਰਹਿਣ ਵਾਲਾ। ਰੁੱਖ ਇਨਸਾਨ ਦੀ ਸਿਰਫ ਸਾਹਾਂ ਦੀ ਪੂਰਤੀ ਹੀ ਨਹੀਂ ਕਰਦੇ, ਬਲਕਿ ਇਹ ਸਾਨੂੰ ਹੋਰ ਵੀ ਕਈ ਚੀਜ਼ਾਂ ਦਿੰਦੇ ਹਨ। ਫਲ, ਫਰੂਟ, ਲੱਕੜ ਅਤੇ ਇਹਨਾਂ ਤੋਂ ਅਨੇਕਾਂ ਪ੍ਰਕਾਰ ਦੀਆਂ ਦਵਾਈਆਂ ਵੀ ਬਣਦੀਆਂ ਹਨ, ਜੋ ਸਾਡੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਦੇ ਇਲਾਜ ਕਰਨ ਲਈ ਲਾਹੇਵੰਦ ਹੁੰਦੀਆਂ ਹਨ। ਕਿਸੇ ਕਵੀ ਨੇ ਬੜਾ ਹੀ ਸ਼ਾਨਦਾਰ ਲਿਖਿਆ ਹੈ, ਜੇ ਨਾ ਰਹੇ ਰੁੱਖ, ਹਵਾ ਤੇ ਪਾਣੀ, ਮਿੱਤਰੋ ਖਤਮ ਹੋ ਜੂ ਸਾਡੀ ਕਹਾਣੀ। ਜੇ ਅਸੀਂ ਅੱਜ ਇਸ ਚੀਜ਼ ਪ੍ਰਤੀ ਧਿਆਨ ਨਾ ਦਿੱਤਾ ਤੇ ਰੁੱਖਾਂ ਦੀ ਕਟਾਈ ਇਸੇ ਤਰ੍ਹਾਂ ਹੀ ਹੁੰਦੀ ਰਹੀ, ਤਾਂ ਇਹ ਗੱਲ ਮੈਂ ਬੜੇ ਹੀ ਯਕੀਨੀ ਤੌਰ ਤੇ ਕਹਿ ਸਕਦਾ ਹਾਂ ਕਿ ਉਹ ਦਿਨ ਦੂਰ ਨਹੀਂ ਜਿੱਦਣ ਅਸੀਂ ਵੀ ਇਸ ਧਰਤੀ ਤੇ ਨਹੀਂ ਰਹਾਂਗੇ। ਤਾਂ ਮੈਂ ਤੁਹਾਨੂੰ ਸਭ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਨਾ ਚਾਹੂੰਗਾ ਕਿ ਆਪਣੀ ਮਾਂ ਦੇ ਸਤਿਕਾਰ ਦੇ ਵਿੱਚ ਅਸੀਂ ਇੱਕ ਇੱਕ ਬੂਟਾ ਜ਼ਰੂਰ ਲਾਈਏ। ਸਿਰਫ ਬੂਟਾ ਹੀ ਨਾ ਲਾਈਏ, ਸਗੋਂ ਉਸ ਨੂੰ ਰੁੱਖ ਬਣਨ ਤੱਕ ਉਸ ਦੀ ਪੂਰੀ ਸਾਂਭ ਸੰਭਾਲ ਕਰੀਏ। ਤਾਂ ਆਓ ਏਕ ਪੇੜ ਮਾਂ ਕੇ ਨਾਮ ਮੁਹਿੰਮ ਨਾਲ ਜੁੜੀਏ ਅਤੇ ਰੁੱਖਾਂ ਦੀ ਸੰਭਾਲ ਕਰੀਏ।
ਮੈਂ ਜ਼ਿਲ੍ਹਾ ਨੋਡਲ ਅਫਸਰ, ਸਿੱਖਿਆ ਵਿਭਾਗ ਫਾਜ਼ਿਲਕਾ। ਵਾਤਾਵਰਨ ਵਿੱਚ ਜੋ ਅਸੰਤੁਲਨ ਦੀ ਸਥਿਤੀ ਬਣੀ ਹੋਈ ਹੈ, ਉਸ ਵਿੱਚ ਤਾਂ ਇਸ ਮੁਹਿੰਮ ਦੁਆਰਾ ਡੈਫੀਨੇਟਲੀ ਸੁਧਾਰ ਆਏਗਾ, ਪਰੰਤੂ ਇਸ ਦੇ ਨਾਲ ਨਾਲ ਰਚਨਾਤਮਕ ਰੂਪ ਵਿੱਚ ਵਾਤਾਵਰਨ ਨਾਲ ਜੁੜਾਂਗੇ, ਕਿਉਂਕਿ ਮਾਂ ਕੇ ਨਾਮ ਏਕ ਪੇੜ ਜਦੋਂ ਅਸੀਂ ਲਾਵਾਂਗੇ ਤਾਂ ਉਸ ਨੂੰ ਸੰਭਾਲਣਾ ਸਾਡੇ ਲਈ ਅਤੀ ਜ਼ਰੂਰੀ ਹੋ ਜਾਂਦਾ ਹੈ। ਸਿੱਖਿਆ ਵਿਭਾਗ ਫਾਜ਼ਿਲਕਾ ਸਕੂਲਾਂ ਵਿੱਚ ਇਸ ਮੁਹਿੰਮ ਨੂੰ ਪੂਰੀ ਤਨਦੇਹੀ ਨਾਲ ਚਲਾਏਗਾ।
ਕੁਲਵਿੰਦਰ ਵਿਰਕ, ਕੋਟਕਪੂਰਾ। ਮਾਂ ਦੁਰਗਾ ਦੇ ਨੌ ਰੂਪਾਂ ਦੇ ਨਵਰਾਤਰੇ ਸ਼ੁਰੂ ਹੋ ਚੁੱਕੇ ਨੇ। ਆਓ ਮਾਂ ਦੀ ਪੂਜਾ ਕਰੀਏ ਤੇ ਨਾਲ ਹੀ ਇਹ ਪ੍ਰਣ ਵੀ ਕਰੀਏ, ਮਾਂ ਦੇ ਨਾਮ ਤੇ ਘੱਟੋ ਘੱਟ ਪੌਦਾ ਜ਼ਰੂਰ ਲਗਾਈਏ, ਉਸ ਪੌਦੇ ਦੀ ਸੰਭਾਲ ਵੀ ਕਰੀਏ, ਤਾਂ ਜੋ ਵਾਤਾਵਰਨ ਸਾਫ਼ ਸੁਥਰਾ ਹਰਿਆ ਭਰਿਆ ਰਹੇ ਤੇ ਇਹ ਪੌਦੇ ਸਾਡੇ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਲਾਭਦਾਇਕ ਸਿੱਧ ਹੋ ਸਕਣ।
ਨਿਰਮਲ ਸਿੰਘ ਹੈ ਜੀ, ਮੈਂ ਕੋ ਕਨਵੀਨਰ punjab ਬੀਜੇਪੀ। ਪੇੜ ਜ਼ਰੂਰ ਲਾਣੇ ਚਾਹੀਦੇ ਆ। ਮੈਂ ਖੁਦ ਵੀ ਬਹੁਤ ਪੇੜ ਲਾਏ ਆ ਜੀ, ਤੇ ਅੱਜ ਉਹ ਪੇੜ ਜਿਹੜੇ ਹੈਗੇ ਆ ਵੱਡੇ ਦਰਖਤ ਬਣ ਗਏ ਆ। ਜਿਹੜਾ ਆਪਾਂ ਹੁਣ ਦੀ ਵਾਰ ਬਹੁਤ ਤੰਗ ਹੋਏ ਹੈਗੇ ਆ ਵੀ ਉਹ ਟੈਂਪਰੇਚਰ ਮੇਨਟੇਨ ਰਹਿੰਦਾ ਹੈ ਜੀ। ਗਰਮੀਆਂ 'ਚ ਸਾਨੂੰ ਜਿਹੜੀ ਠੰਡਕ ਮਿਲਦੀ ਆ, ਤੇ ਆਪ ਕਿੰਨੇ ਬਹੁਤ ਪਰਸੈਂਟ ਦਾ ਜਿਹੜਾ ਹੈਗਾ, ਕਈ ਪਰਸੈਂਟ ਦਾ ਸਾਨੂੰ ਜਿਹੜਾ ਟੈਂਪਰੇਚਰ ਫਰਕ ਪੈ ਜਾਂਦਾ।
Punjab ਵਿੱਚ ਖੇਤੀਬਾੜੀ ਵਿਭਾਗ ਵੱਲੋਂ ਕਿਸਾਨਾਂ ਨੂੰ ਝੋਨੇ ਦੀ ਪਰਾਲੀ ਨੂੰ ਅੱਗ ਲਾਉਣ ਦੀ ਬਜਾਏ ਖੇਤਾਂ ਵਿੱਚ ਹੀ ਰਲਾਉਣ ਤੇ ਸੁਚੱਜੇ ਪ੍ਰਬੰਧਨ ਦੀ ਅਪੀਲ ਕੀਤੀ ਜਾ ਰਹੀ ਹੈ। ਇਸੇ ਤਹਿਤ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਨੇ ਕਿਸਾਨਾਂ ਨੂੰ ਪਰਾਲੀ ਨਾ ਸਾੜਨ ਬਾਰੇ ਕਿਹਾ।
ਸਾਡੇ ਅਫਸਰ ਸਾਹਿਬਾਨ ਤਾਂ ਪਹਿਲਾਂ ਵੀ ਪਿੰਡਾਂ 'ਚ ਆ ਰਹੇ ਨੇ। ਮੈਂ ਤੇ ਡਿਪਟੀ ਕਮਿਸ਼ਨਰ ਤੇ ਐਸਐਸਪੀ ਜਾਣਗੇ ਪਿੰਡ 'ਚ, ਇਹਨਾਂ ਦਾ ਵੀ ਪਿੰਡ ਵਾਲਿਆਂ ਦਾ ਵੀ ਹੌਸਲਾ ਵੱਧਦਾ, ਇਹਨਾਂ ਦਾ ਵੀ ਵਿਸ਼ਵਾਸ ਵੱਧਦਾ ਵੀ ਸਾਡੀ ਜਿਹੜੀਆਂ ਕੋਈ ਜ਼ਰੂਰਤਾਂ ਨੇ ਪੂਰੀਆਂ ਹੋਣਗੀਆਂ, ਤੇ ਸਾਨੂੰ ਇਹਨਾਂ ਦੀ ਸਮੱਸਿਆ ਵੀ ਸਮਝਣ ਦਾ ਮੌਕਾ ਮਿਲਦਾ। ਨਾਲ ਹੀ ਅਸੀਂ ਇਹਨਾਂ ਨੂੰ ਇਹ ਵੀ ਬੇਨਤੀ ਕੀਤੀ ਹੈ ਵੀ ਪਰਾਲੀ ਨੂੰ ਅੱਗ ਨਾ ਲਾਓ ਤੇ ਸ਼ਾਮ ਨੂੰ ਕੰਬਾਈਨ ਨਾ ਚਲਾਓ।
ਗੁਰਦਾਸਪੁਰ ਦੇ ਪਿੰਡ ਸ਼ਾਮਪੁਰਾ ਦੇ ਕਿਸਾਨ ਹਰਜੀਤ ਸਿੰਘ ਅਤੇ ਸੰਤੋਖ ਸਿੰਘ ਵੀ ਪਰਾਲੀ ਨਾ ਸਾੜਨ ਬਾਰੇ ਜਾਣਕਾਰੀ ਦਿੰਦੇ ਹੋਏ ਕਹਿੰਦੇ ਨੇ।
ਸਤਨਾਮ ਸਿੰਘ, ਪਿੰਡ ਪੁੱਤੋ। ਜੋ ਮੈਂ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਹੁਣ ਤੀਕਰ ਝੋਨੇ ਦੀ ਰਹਿੰਦ ਖੂੰਹਦ ਨੂੰ ਵਿੱਚ ਹੀ ਮਿਲਾਉਣਾ, ਜੋ ਪਰਾਲੀ ਹੁੰਦੀ ਆ ਅਸੀਂ ਉਹਨੂੰ ਪਲਾਉ ਕਰਦੇ ਹਾਂ। ਇਹਦੇ ਨਾਲ ਜੋ ਗਡੋਏ ਹੁੰਦੇ ਆ, ਜੋ ਹੋਰ ਵੀ ਸੂਖਮ ਤੱਤ ਹੁੰਦੇ ਆ, ਉਹ ਮਰਨੋਂ ਬਚ ਜਾਂਦੇ ਆ। ਫਸਲਾਂ ਦਾ ਝਾੜ ਵਧੀਆ ਨਿਕਲਦਾ ਗਾ, ਖਾਦਾਂ ਦੀ ਵਰਤੋਂ ਹੁੰਦੀ ਆ ਉਹ ਘੱਟ ਜਾਂਦੀ ਆ, ਆਪਣਾ ਉੱਧਰੋਂ ਖਰਚਾ ਘੱਟ ਜਾਂਦਾ। ਮੈਂ ਸਾਰੇ ਵੀਰਾਂ ਨੂੰ ਇਹੀ ਕਹਿਣਾ ਬਈ।
ਜੈ ਸਿੰਘ ਹੈ ਜੀ, ਪਿੰਡ ਸਾਡਾ ਜੰਡ। ਅਸੀਂ ਪਰਾਲੀ ਨੂੰ ਦੋ ਤਿੰਨ ਸਾਲਾਂ ਤੋਂ ਜੀ ਕਦੇ ਅੱਗ ਨਹੀਂ ਲਾਈ ਤੇ ਇਹਦੇ ਜਿਹੜੇ ਸਾਨੂੰ ਰਿਜ਼ਲਟ ਮਿਲੇ ਨੇ ਉਹ ਬਹੁਤ ਚੰਗੇ ਮਿਲੇ ਨੇ। ਤੇ ਐਤਕੀ ਵੀ ਅਸੀਂ ਜੇ ਮਜਬੂਰੀ ਬਸ ਹੋ ਕੇ ਗੱਠਾਂ ਬਣਾਉਣੀਆਂ ਪੈਂਦੀਆਂ ਨੇ, ਚਵਾਹੀ ਜਿਹੇ ਤਾਂ ਬਹੁਤ ਵਧੀਆ ਹੈ ਜੀ।
ਪਰਾਲੀ ਦੀ ਸੁਚੱਜੀ ਸਾਂਭ ਸੰਭਾਲ ਕਰਨ ਵਾਲੇ ਕਿਸਾਨ ਵੀ ਸਾਰਿਆਂ ਲਈ ਰਾਹ ਦਸੇਰੇ ਬਣੇ ਹੋਏ ਨੇ। ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਫਰੀਦਕੋਟ ਤੋਂ ਤਰਸੇਮ ਕੁਮਾਰ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਮੋਹਾਲੀ ਤੋਂ ਮਨੋਜ ਕਿਰਦਰ, ਪਠਾਨਕੋਟ ਤੋਂ ਰਜਨੀਸ਼ ਕੁਮਾਰ ਅਤੇ ਫਾਜ਼ਿਲਕਾ ਤੋਂ ਜਲੇਸ਼ ਠਠਈ।
ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਅਮਨਪ੍ਰੀਤ ਕੌਰ, ਪੇਸ਼ਕਸ਼ ਅਸ਼ਵਨੀ ਕੁਮਾਰ ਸ਼ਰਮਾ।